ਹੌਸਲੇ ਵਿੱਚ ਕਮੀ ਨਾ ਹੋਣ ਦਿਓ, ਸਮਝ ਲਵੋ ਮੰਜ਼ਿਲ ਜ਼ਿਆਦਾ ਦੂਰ ਨਹੀਂ ਹੈ। ਅੱਗ ਲਗਾਉਣ ਵਾਲਿਆਂ ਨੂੰ ਕੀ ਖ਼ਬਰ, ਰੁਖ਼ ਹਵਾ ਦਾ ਬਦਲਿਆ ਤਾਂ ਖ਼ਾਕ ਉਹ ਵੀ ਹੋਣਗੇ। ਚੱਲ ਜ਼ਿੰਦਗੀ ਇੱਕ ਨਵੀਂ ਸ਼ੁਰੂਆਤ ਕਰਦੇ ਹਾਂ, ਜਿਹੜੀ ਉਮੀਦ ਹੋਰਾਂ ਨਾਲ ਕੀਤੀ ਸੀ ਉਹ ਹੁਣ ਖੁਦ ਨਾਲ ਕਰਦੇ ਹਾਂ। ਕੱਦ, ਉਮਰ ਤੇ ਪਹਿਚਾਣ ਕੁਝ ਵੀ ਮਤਲਬ ਨਹੀਂ ਜੇਕਰ ਤੁਸੀਂ ਇੱਕ ਕਰੋੜਪਤੀ ਹੋ। ਝੂਲਾ ਜਿੰਨਾ ਪਿੱਛੇ ਜਾਂਦਾ ਹੈ, ਓਨਾ ਹੀ ਅੱਗੇ ਆਉਂਦਾ ਹੈ। ਇੰਝ ਹੀ ਜੇਕਰ ਜ਼ਿੰਦਗੀ ਦਾ ਝੂਲਾ ਵੀ ਪਿੱਛੇ ਜਾਵੇ ਤਾਂ ਹਾਰੋ ਨਾ, ਅੱਗੇ ਵੀ ਆਉਂਦਾ ਹੈ। ਕਿਸੇ ਨੇ ਸੱਚ ਹੀ ਕਿਹਾ ਹੈ ਕਿ ਇੱਕ ਵਾਰ ਜਿੱਤਣ ਦੇ ਲਈ ਹਜ਼ਾਰਾਂ ਵਾਰ ਮਿਹਨਤ ਕਰਨੀ ਪੈਂਦੀ ਹੈ। ਦੁਨੀਆ ਕੀ ਕਰ ਰਹੀ ਹੈ ਇਹ ਨਾ ਦੇਖੋ, ਤੁਸੀਂ ਕੁਝ ਅਲੱਗ ਕਰੋ ਕਿ ਪੂਰੀ ਦੁਨੀਆ ਦੇਖੇ। ਅਸੀਂ ਉਹ ਪਰਿੰਦੇ ਹਾਂ ਜਿਹੜੇ ਹਾਰਨ ਤੋਂ ਬਾਅਦ ਵੀ ਉੱਡਣ ਦੀ ਹਿੰਮਤ ਰੱਖਦੇ ਹਾਂ। ਜੇਕਰ ਇਕੱਲਾਪਨ ਹੋਵੇ ਤਾਂ ਉਸ ਨੂੰ ਇੱਕ ਵਰਦਾਨ ਸਮਝੋ, ਕਿਉਂਕਿ ਪਰਮਾਤਮਾ ਨੇ ਤੁਹਾਨੂੰ ਖੁਦ ਵਿੱਚ ਸੁਧਾਰ ਲਿਆਉਣ ਲਈ ਥੋੜ੍ਹਾ ਜ਼ਿਆਦਾ ਸਮਾਂ ਦਿੱਤਾ ਹੈ। ਐਵੇਂ ਹੱਥ ਬੰਨ੍ਹ ਕੇ ਸੋਚਣ ਨਾਲ ਕੁਝ ਨਹੀਂ ਹੁੰਦਾ, ਇੱਕ ਇੱਕ ਕਦਮ ਅੱਗੇ ਵਧਦੇ ਜਾਵੋ, ਫਿਰ ਦੇਖਿਓ ਸਾਰਾ ਕੁਝ ਆਪਣੇ ਆਪ ਹੀ ਆਸਾਨ ਲੱਗਣ ਲੱਗ ਜਾਂਦਾ ਹੈ। ਗਲਤੀਆਂ ਕਰੋ, ਕਿਉਂਕਿ ਉਹ ਤਾਂ ਸਭ ਨਾਲ ਹੁੰਦੀਆਂ ਨੇ, ਪਰ ਕਿਸੇ ਦੇ ਨਾਲ ਗਲਤ ਨਾ ਕਰੋ। ਜ਼ਿੰਦਗੀ ਵਿੱਚ ਉਹੀ ਇਨਸਾਨ ਅਸਫਲ ਹੁੰਦੇ ਨੇ ਜਿਹੜੇ ਸੋਚਦੇ ਤਾਂ ਬਹੁਤ ਨੇ ਪਰ ਕਰਦੇ ਕੁਝ ਵੀ ਨਹੀਂ। ਧਰਮ ਜ਼ਿੰਦਗੀ ਨੂੰ ਜਿਊਣ ਦੇ ਲਈ ਹੈ, ਨਾ ਕਿ ਖ਼ਤਮ ਕਰਨ ਦੇ ਲਈ। ਕਿਸੇ ਗਲਤ ਰਸਤੇ 'ਤੇ ਭੱਜਣ ਤੋਂ ਤਾਂ ਚੰਗਾ ਹੈ ਸਹੀ ਰਸਤੇ 'ਤੇ ਹੌਲੀ-ਹੌਲੀ ਚੱਲੋ। ਜੇਕਰ ਤੁਸੀਂ ਇਕੱਲੇ ਹੋ ਤਾਂ ਆਪਣੇ ਦਮ 'ਤੇ ਕੁਝ ਕਰਨ ਬਾਰੇ ਸੋਚੋ, ਕਿਸੇ ਦਾ ਸਹਾਰਾ ਲੈਣ ਦੀ ਜ਼ਰੂਰਤ ਹੀ ਨਹੀਂ ਪੈਣੀ। ਸਾਹਾਂ ਵਿੱਚ ਜਿੱਤ ਦਾ ਨਸ਼ਾ ਹੋਵੇ ਤਾਂ ਫਿਰ ਹਾਲਾਤ ਮਾਇਨੇ ਨਹੀਂ ਰੱਖਦੇ। ਤੇਰੇ ਦਿੱਤੇ ਸਾਰੇ ਦੁੱਖ, ਸਾਰੇ ਫੈਸਲੇ ਮਨਜ਼ੂਰ ਨੇ, ਰੱਬ ਅੱਗੇ ਇਹੀ ਅਰਦਾਸ ਹੈ ਕਿ ਉਹ ਮੇਰੇ ਤੋਂ ਮਿਹਨਤ ਨਾ ਖੋਹ ਲਈ। ਸਿਰਫ਼ ਇੱਕ ਇਨਸਾਨ ਹੀ ਤੁਹਾਨੂੰ ਅੱਗੇ ਲੈ ਜਾ ਸਕਦਾ ਹੈ ਤੇ ਉਹ ਤੁਸੀਂ ਖੁਦ ਹੋ। ਇਹ ਤਿੰਨ ਚੀਜ਼ਾਂ ਕਦੇ ਕਿਸੇ ਨੂੰ ਨਾ ਦੱਸੋ: ਆਪਣੀ ਕਮਾਈ, ਪਿਆਰ ਤੇ ਤੁਹਾਡਾ ਅਗਲਾ ਕਦਮ। ਅਸੀਂ ਕਿਸਮਤ ਦੇ ਗੁਲਾਮ ਨਹੀਂ, ਅਸੀਂ ਆਪਣੇ ਦਮ 'ਤੇ ਬਹੁਤ ਕੁਝ ਕਰਨਾ ਜਾਣਦੇ ਹਾਂ। ਰਾਤ ਵੀ ਬੜੀ ਕਮਾਲ ਦੀ ਚੀਜ਼ ਹੈ, ਸੁਪਨੇ ਵੀ ਉਹੀ ਦਿਖਦੇ ਨੇ ਤੇ ਉਹਨਾਂ ਨੂੰ ਪੂਰਾ ਕਰਨ ਵਿੱਚ ਸਾਥ ਵੀ ਉਹੀ ਨਿਭਾਉਂਦੇ ਨੇ। ਤੁਹਾਨੂੰ ਜ਼ਰੂਰਤ ਹੈ ਬਸ ਇੱਕ ਇਨਸਾਨ ਦੀ, ਜੋ ਤੁਹਾਡੇ 'ਤੇ ਵਿਸ਼ਵਾਸ ਕਰ ਸਕੇ, ਤੇ ਉਹ ਇਨਸਾਨ ਤੁਸੀਂ ਖੁਦ ਹੋ। ਗਲਤੀ ਹੋਣ 'ਤੇ ਘਰਦੇ ਕਦੇ ਨਹੀਂ ਬੋਲਦੇ ਸੀ, ਬਸ ਇੱਕ ਗੱਲ ਕਹਿੰਦੇ ਸੀ ਕਿ ਜ਼ਿੰਦਗੀ ਵਿੱਚ ਕਿਸੇ ਦੇ ਕਾਬੂ ਵਿੱਚ ਨਹੀਂ, ਕਾਬਿਲ ਹੋ ਕੇ ਦਿਖਾਓ।
ਦੋਸਤੋ, ਜੇਕਰ ਤੁਹਾਨੂੰ ਮੇਰੀ ਇਹ ਗੱਲਾਂ ਚੰਗੀਆਂ ਲੱਗੀਆਂ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ। ਆਪਣਾ ਖਿਆਲ ਰੱਖਣਾ। ਧੰਨਵਾਦ।